ਇੱਕ ਆਪਣੀ ਅ, ਜਿਹੜੀ ਲੇਡੀ ਹੈ ਸਰਿਤਾ ਦੇਵੀ, ਅ, ਇਹਨਾਂ ਦਾ ਨਾ ਬ- ਕਤਲ ਹੋ ਗਿਆ ਸੀ ਮੰਦਿਰ ਦੇ ਅੰਦਰ। ਬੇਸਿਕਲੀ ਨਾ ਉੱਥੇ ਅ, ਉਹਨਾਂ ਨੂੰ ਰਾਡ ਮਾਰ ਕੇ ਜ਼ਖਮੀ ਕਰਕੇ ਫਿਰ ਉਹਨਾਂ ਨਾਲ ਉਹਨਾਂ ਦਾ ਮਰਡਰ ਹੋ ਗਿਆ ਸੀ ਮੰਦਿਰ ਦੇ ਅੰਦਰ। ਇਹ ਲੇਡੀ ਸਰਿਤਾ ਦੇਵੀ, ਇਹਨਾਂ ਦੇ ਹਸਬੰਡ ਦੋਨੋਂ ਜਿਹੜੇ ਹੈ ਅ, ਫੂਲ ਬਾਬੂ, ਉਹ ਦੋਨੋਂ ਨਾ ਸੈਲਾਨੀ ਦੇਵੀ ਮੰਦਿਰ ਸਿਧਵਾਂ ਦੋਨਾਂ ਪਿੰਡ ਦੇ ਵਿੱਚ ਜਾ ਕੇ ਸੇਵਾ ਕਰਦੇ ਸੀ ਰੋਜ਼, ਆਪਣਾ ਜਿਹੜੀ ਡੇਲੀ ਉਹਨਾਂ ਦਾ ਕੰਮ ਹੈ ਉਹ ਕੰਮ ਕਾਜ ਖਤਮ ਕਰਕੇ। ਉੱਥੇ ਅ, ਮੰਦਿਰ ਦੇ ਵਿੱਚ ਇਹ ਹਰਨੇਕ ਸਿੰਘ ਏਲੀਆਸ ਨੇਕ ਨੇਕਾ ਸਨ ਆਫ ਪਿਆਰਾ ਸਿੰਘ, ਇਹ ਵੀ ਉੱਥੇ ਮੰਦਿਰ ਆਂਦਾ ਸੀ। ਇਹ ਬੰਦਾ ਬੇਸਿਕਲੀ ਨਾ ਇਹਦਾ ਕੋਈ ਆਗੇ ਪਿੱਛੇ ਕੋਈ ਹੈ ਨਹੀਂ, ਇਹਦੇ ਜਿਹੜੇ ਰਿਸ਼ਤੇਦਾਰ ਹੈ ਘਰੋਂ ਵੀ ਕੱਢਿਆ ਹੋਇਆ ਇਹਨੂੰ, ਔਰ ਇਹ ਬਸ ਇਦਾਂ ਹੀ ਕੰਮ ਹੈ ਇਹਦਾ, ਮੰਗ ਮੂੰਗ ਕੇ ਇੱਥੇ ਖਾਣਾ ਪੀਣਾ ਕਰਨਾ, ਇੱਥੇ ਲੰਗਰ, ਉੱਥੇ there is no where about. ਤੋ ਇਹ ਬੰਦਾ ਉੱਥੇ ਇਹ ਵੀ ਆਂਦਾ ਸੀ, ਹੈ ਨਾ? ਤੋ ਉੱਥੇ ਇਹਨਾਂ ਦੀ ਨਾ ਆਪਸ ਦੇ ਵਿੱਚ ਕੁਝ ਬਹਿਸ ਬਸਾਈ ਹੋਈ ਔਰ ਇਹਨਾਂ ਇਹਨੇ ਨਾ ਚੱਕ ਕੇ ਰੋਡ ਨਾਲ ਹੀ ਅਹ, ਤੁਸੀਂ ਉਹ ਲੇਡੀ ਤੇ ਹਮਲਾ ਕਰਤਾ ਔਰ ਉਹਨੂੰ ਨਾ ਬਿਲਕੁਲ ਅਹ, ਇੰਨੀ ਜ਼ੋਰ ਸੇ ਮਾਰੀ ਕਿ I think ਉਹਨਾਂ ਦੀ ਨਾ ਅਹ, ਬਾਅਦ ਮੈਂ ਉਹਨੂੰ ਹਸਪੀਟਲ ਲੈ ਗਏ, but she couldn't survive. So ਅਦੀ ਅਸੀਂ ਫਿਰ ਨਾ ਉੱਨੀ ਬਾਰਾਂ ਨੂੰ ਇੱਕ ਪਰਚਾ ਦਰਜ ਕੀਤਾ, ਐਫ ਆਈ ਆਰ ਨੰਬਰ ਇੱਕ ਸੌ ਅਠਾਰਾਂ ਦੋ ਹਜ਼ਾਰ ਤੇਈ ਦੀ। ਅਹ ਇਹਦੇ ਵਿੱਚ ਹਰਨੇਕ ਸਿੰਘ ਨੂੰ ਅਸੀਂ ਗ੍ਰਿਫਤਾਰ ਕੀਤਾ ਹੈ, ਹੈਨਾ। ਦੂਜਾ ਜਿਹੜਾ ਹੈਗਾ ਇਹ ਅਸੀਂ ਕੱਲ ਐਫ ਆਈ ਆਰ ਨੰਬਰ ਇੱਕ। ਇਹਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ, ਇਨਫੈਕਟ ਇਹਦਾ ਕੋਈ ਬੈਕਗ੍ਰਾਉਂਡ ਨਹੀਂ ਹੈ। ਇਹਦੇ ਘਰ ਵਾਲੇ ਵੀ ਇਹਦੇ ਖਿਲਾਫ ਹੈ, ਇਹਨੂੰ ਘਰੋਂ ਕੱਢਿਆ ਹੋਇਆ ਹੈ, ਹੈਨਾ? ਇਹਦੀ ਇੱਕ ਬਹਿਨ ਹੈ, ਉਹਨੂੰ ਵੀ ਜਾ ਕੇ ਇਹ ਪਹਿਲੇ ਹੀ ਕੁੱਟ ਕੇ ਆਇਆ ਸੀ ਘਰੋਂ, ਹੈਨਾ? ਇਹਦਾ ਕੋਈ ਬੈਕਗ੍ਰਾਉਂਡ ਨਹੀਂ ਹੈ, ਇਦਾਂ ਹੀ ਰਹਿੰਦਾ ਹੈ, ਕਭੀ ਇਸ ਗੁਰਦੁਆਰੇ, ਕਭੀ ਉਸ ਗੁਰਦੁਆਰੇ, ਕਭੀ ਇਹ ਮੰਦਿਰ, ਕਭੀ ਉਹ ਮੰਦਿਰ, ਮੰਗ ਕੇ ਖਾ ਲੈਂਦਾ ਹੈ, ਮੰਗ ਕੇ ਹੀ ਪਹਿਨ ਲੈਂਦਾ ਹੈ।
ਇਹ ਦਾਰੂ ਪੀ ਕੇ ਮੈਡਮ ਮੰਦਰ ਚ ਕਹਿੰਦਾ ਜਾਣਦਾ ਹੁੰਦਾ ਸੀ, ਉਸ ਚੀਜ਼ ਨੂੰ ਇਤਰਾਜ਼ ਲੇਡੀਜ਼ ਸੀਗੇ ਤੁਹਾਨੂੰ।
ਦੇਖੋ, this is a matter of verification ਕਿ ਇਹ ਨਾ ਅਸੀਂ ਡਿਊਰਿੰਗ ਦੋਨਾਰੇ ਨੇ ਇਹਦੀ ਰਿਮਾਂਡ ਲੈ ਕੇ ਪੁੱਛਗਿੱਛ ਕਰਾਂਗੇ ਕਿ ਕਿਉਂ ਇਹਨੇ ਕੀਤਾ, ਪਰ।